ਸੰਗਰੂਰ ਦੇ ਵੱਖ-ਵੱਖ ਕੋਨਿਆਂ ਤੋਂ ਆਏ ਮੇਰੇ ਕਿਸਾਨ ਦੋਸਤੋ, ਮੇਰੀਓ ਭੈਣੋ ਤੇ ਨੌਜਵਾਨ ਸਾਥੀਓ, ਕੱਲ੍ਹ ਦਾ ਦਿਨ ਪੰਜਾਬ ਦੀ ਧਰਤੀ ਤੇ ਇੱਕ ਇਤਿਹਾਸਕ ਦਿਨ ਹੋ ਕੇ ਨਿਬੜਿਆ, ਜਿੱਥੇ ਭਾਰਤੀ ਹਾਕਮਾਂ ਨੇ, ਜਿਨ੍ਹਾਂ ਦਾ ਖਾਸਾ ਹੈ ਕਿ ਕਿਰਤੀ ਲੋਕਾਂ ਦੇ ਉੱਤੇ ਹਮਲਾ ਕਿਵੇਂ ਕਰਨਾ ਹੈ, ਕੱਲ੍ਹ ਜਿਹੜੀ ਬੰਬਾਰੀ ਉਹਨਾਂ ਨੇ ਕੀਤੀ ਹੈ, ਜਿਹੜੀਆਂ ਰਬੜ ਦੀਆਂ ਗੋਲੀਆਂ ਚਲਾਈਆਂ ਨੇ, ਉਹਦੇ ਵਿੱਚ ਸਾਡਾ ਇੱਕ ਪੁੱਤਰ ਸ਼ੁਭਕਰਨ ਸਿੰਘ ਬੱਲੋਕੇ ਸ਼ਹੀਦੀ ਜਾਮ ਪੀ ਗਿਆ। ਇਸ ਕਰਕੇ ਆਪਾਂ ਸਾਰਿਆਂ ਨੂੰ ਅੱਜ ਪੰਜਾਬ ਦੀਆਂ ਸਾਰੀਆਂ ਸਟੇਜਾਂ ਦੇ ਉੱਤੇ ਉਹਨੂੰ ਸਜਦਾ ਕੀਤਾ ਹੈ ਤੇ ਸਾਰਿਆਂ ਨੇ ਇਹ ਸੋਚਿਆ ਕਿ ਤੇਰੀ ਮੌਤ ਮਿੱਤਰਾ ਅਜਾਈ ਨਹੀਂ ਜਾਊਗੀ। ਇਹ ਜੰਗ ਦੇ ਮੈਦਾਨ ਦੇ ਵਿੱਚ ਬਲਦੀ ਆਹੂਤੀ ਦੇ ਵਿੱਚ ਉਸ ਜੋਤ ਦਾ ਕੰਮ ਕਰੂਗੀ ਜਿਹੜੀ ਜੋਤ ਦੇ ਵਿੱਚ ਕਦੇ ਭਗਤ ਸਿੰਘ ਹੋਰ ਨੇ, ਕਰਤਾਰ ਸਿੰਘ ਸਰਾਭਾ ਨੇ ਤੇ ਹੋਰ ਕਿੰਨੇ ਯੋਧਿਆਂ ਨੇ ਆਪਦੀ ਆਹੂਤੀ ਪਾਈ ਹੈ। ਅਗਲੀ ਗੱਲ ਇਹ ਹੈ ਕਿ ਇੱਥੋਂ ਦੇ ਹਾਕਮਾਂ ਨੂੰ ਭੁਲੇਖਾ ਹੈ ਕਿ ਗੋਲੀਆਂ ਦੇ ਜ਼ੋਰ, ਫੌਜਾਂ ਦੇ ਜ਼ੋਰ, ਕੋਰਟਾਂ ਦੇ ਜ਼ੋਰ, ਜਿਹੜੀ ਉਹਨਾਂ ਦੀ ਕੋਰਟ ਕਹਿੰਦੀ ਹੈ ਕਿ ਤੁਸੀਂ ਦਿੱਲੀ ਜਾ ਸਕਦੇ ਹੋ ਪਰ ਟਰੈਕਟਰ ਲੈ ਕੇ ਨਹੀਂ ਜਾ ਸਕਦੇ। ਇਸ ਕਰਕੇ ਇਹ ਆਪਾਂ ਨੂੰ ਸਾਰਿਆਂ ਨੂੰ ਭੁਲੇਖੇ ਚੱਕ ਦੇਣੇ ਚਾਹੀਦੇ ਹੈ ਕਿ ਸਾਰੇ ਇਹਨਾਂ ਦੇ ਪਿੰਜਰੇ ਦੇ ਤੋਤੇ ਹੈ। ਹੁਣ ਦੋਸਤੋ ਗੱਲ ਅਗਲੀ ਹੈ ਵੀ ਆਪਾਂ ਲਗਾਤਾਰ ਬਾਈਆਂ ਨੇ ਤੇਰਾਂ ਤਰੀਕ ਨੂੰ ਦਿੱਲੀ ਦੇ ਮੋਰਚੇ 'ਚ ਜਾਣਾ ਸੀ, ਆਪਾਂ ਬਾਰਾਂ ਤਰੀਕ ਨੂੰ ਅਗਾਊ ਉਹਨਾਂ ਨੂੰ ਸੂਚਿਤ ਕਰਤਾ ਸੀ, ਕਹਿਤਾ ਸੀ ਕਿ ਇੱਥੋਂ ਹਾਕਮਾਂ ਦੇ ਇਰਾਦੇ ਨੇਕ ਨਹੀਂ, ਇਸ ਕਰਕੇ ਬਾਈ ਵਿਚਾਰ ਕੇ ਸੋਚ ਕੇ ਤਹੱਲਮ ਤੋਂ ਕੰਮ ਲੈਣ। ਅਗਲੀ ਗੱਲ ਜਿਹੜੀ ਆਪਾਂ ਨੇ ਸੋਚਣੀ ਹੈ ਜਾਂ ਆਪਾਂ ਨੇ ਸਮਝਣੀ ਹੈ, ਜਾਂ ਬਹੁਤ ਸਾਰੇ ਨਿਹੋਰੇ ਆ ਬੁਲਾਰੇ ਦੇ ਕੇ ਗਏ ਹੈ ਕਿ ਪੰਜਾਬ ਦੇ ਲੋਕ ਕੀ ਬੋਲਦੇ ਹੈ। ਜਿਹੜੇ ਉਹ ਲੋਕ ਬੋਲਦੇ ਹੈ ਉਹ ਲੋਕ ਨਹੀਂ ਬੋਲਦੇ, ਉਹ ਕਿਰਤੀ ਲੋਕ ਨਹੀਂ ਬੋਲਦੇ, ਉਹ ਚੌਧਰੀ ਬੋਲਦੇ ਹੈ। ਜਿਹੜੀ ਚੌਧਰੀਆਂ ਦੀ ਤੁਸੀਂ ਛਟੀ ਖੋਹੀ ਹੈ, ਜਿਹੜੇ ਚੌਧਰੀਆਂ ਦੀ ਤੁਸੀਂ ਬੋਲਤੀ ਬੰਦ ਕੀਤੀ ਹੈ। ਅਗਲੀ ਗੱਲ ਦੋਸਤੋ ਇਹ ਹੈ ਕਿ ਅਸਲ ਦੇ ਵਿੱਚ ਲੜਾਈ ਲੜਨ ਦਾ ਤਰੀਕਾਕਾਰ ਕੀ ਹੈ।
ਅਸੀਂ ਇਹ ਸਮਝਦੇ ਹਾਂ ਕਿ ਦੋਏ ਬਾਰਡਰਾਂ ਦੇ ਉੱਤੇ ਜਿਹੜੇ ਸਾਡੇ ਸਾਥੀ ਲੜ ਰਹੇ ਹੈ, ਉਹ ਲੜਾਈ ਸਾਡੀ ਸਾਰਿਆਂ ਦੀ ਸਾਂਝੀ ਹੈ। ਉਹ ਲੜਾਈ ਦਿੱਲੀ ਦੇ ਉਸ ਮੋਰਚੇ ਦੀ ਲੜਾਈ ਹੈ ਜਿਹੜੇ ਮੋਰਚੇ ਨੂੰ ਅਸੀਂ ਸਸਪੈਂਡ ਕਰਕੇ ਆਏ ਸੀ, ਖਤਮ ਕਰਕੇ ਨਹੀਂ ਆਏ। ਉਹ ਲੜਾਈ ਉਹੀ ਹੈ, ਇਹ ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਇੱਥੋਂ ਦੇ ਹਾਕਮਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਅੱਜ ਉਹ ਵਾਅਦਾ ਖਿਲਾਫੀ ਕਰ ਰਹੇ ਹੈ, ਅੱਜ ਉਹ ਥੁੱਕ ਕੇ ਚੱਟ ਰਹੇ ਹੈ। ਇਸ ਕਰਕੇ ਆਪਾਂ ਆਪਣੇ ਭਰਾਵਾਂ ਨੂੰ ਕਿਹਾ ਕਿ ਡਟੇ ਰਹੋ। ਇਹ ਜ਼ਰੂਰੀ ਨਹੀਂ ਹੁੰਦਾ ਕਿ ਲੜਾਈ ਲੜਦੇ ਹੋਏ ਉਹਦੇ ਰੂਪ ਕਹੇ ਜਿਹੇ ਹੋਣ, ਲੜਾਈ ਲੜਦੇ ਹੋਏ ਉਹਦੇ ਰੂਪ ਵੱਖਰੇ ਵੱਖਰੇ ਹੋ ਸਕਦੇ ਐ। ਇਸ ਕਰਕੇ ਜਿਹੜੇ ਭਰਾ ਸਾਨੂੰ ਕਹਿੰਦੇ ਐ ਕਿ ਤੁਸੀਂ ਉਸ ਪਾਸੇ ਨਹੀਂ ਜਾਂਦੇ, ਉਹ ਬਾਈ ਵਿਚਾਰ ਕਰਨ, ਉਹ ਬਾਈ ਸੋਚਣ ਕਿ ਅਸੀਂ ਚਾਰ ਸੌ ਸਿਰ ਜਿਹੜੇ ਦਿੱਲੀ ਦੀ ਧਰਤੀ ਦੇ ਉੱਤੇ ਤੇਰਾਂ ਮਹੀਨੇ ਲੜ ਕੇ ਆਏ ਆ, ਚਾਰ ਸੌ ਸਿਰ ਜੋੜ ਕੇ ਬੈਠੇ ਆ। ਉਹ ਚਾਰ ਸੌ ਸਿਰਾਂ ਦੀ ਜਿਹੜੀ ਸਮਝ ਹੈ, ਜਿਹੜੀ ਵਿਚਾਰਧਾਰਾ ਹੈ, ਉਹ ਵੱਖਰੀ ਵੱਖਰੀ ਹੈ, ਪਰ ਫਿਰ ਵੀ ਤਾਲਮੇਲ ਵਿੱਚ ਐਕਸ਼ਨ ਕਰਦੇ ਰਹੇ ਆ, ਜਿਵੇਂ ਅੱਜ ਕਰ ਰਹੇ ਆ। ਤੇ ਜਿਹੜੀ ਅਗਲੀ ਤਿਆਰੀ ਹੈ, ਜੇ ਕੱਲ ਉਹਨਾਂ ਨੇ ਸਾਡੇ ਉੱਤੇ ਖੂਨੀ ਵਾਰ ਕੀਤਾ, ਅੱਜ ਕੱਲ ਹੀ ਇਹ ਤੈਅ ਹੋ ਗਿਆ ਸੀ ਕਿ ਜਿਹੜੀ ਮੀਟਿੰਗ ਦਿੱਲੀ ਦੇ ਵਿੱਚ ਕਰਨੀ ਹੈ ਉਹ ਦਿੱਲੀ 'ਚ ਨਹੀਂ ਕਰਨੀ ਚਾਹੀਦੀ। ਇਸ ਕਰਕੇ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਉਹ ਮੀਟਿੰਗ ਚੱਲ ਰਹੀ ਹੈ। ਉਹ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਆਊਗਾ ਉਹ ਫੈਸਲਾ ਤੁਹਾਡੇ ਤੱਕ ਪਹੁੰਚਦਾ ਹੋਊਗਾ। ਜੇ ਕੱਲ੍ਹ ਦਾ ਆਇਆ ਤਾਂ ਆਪਾਂ ਅੱਜ ਹੀ ਤਿਆਰੀਆਂ 'ਚ ਜੁਟ ਜਾਣਾ ਚਾਹੀਦਾ ਹੈ ਤੇ ਹਾਕਮ ਨੂੰ ਇਹ ਸੰਕੇਤ, ਇਹ ਸੁਨੇਹਾ ਦੇਣਾ ਚਾਹੀਦਾ ਹੈ ਕਿ ਤਕੜਾ ਹੋ ਜਾ, ਜੇ ਮਿੱਤਰਾ ਸਾਡੇ ਤੇ ਵਾਰ ਕੀਤਾ ਹੈ, ਬਾਣ ਭੱਜਦਿਆਂ ਨੂੰ ਇੱਕੋ ਜਿਹੇ ਹੈ, ਕਿਉਂਕਿ ਆਉਣ ਵਾਲਾ ਸਮਾਂ ਵੋਟਾਂ ਦਾ ਹੈ। ਸਾਡੀਆਂ ਗਲੀਆਂ 'ਚ ਆਉਣਾ ਠੂਠਾ ਫੜ ਕੇ, ਫੇਰ ਦੱਸਾਂਗੇ ਤੈਨੂੰ ਕਿਹੜੇ ਭਾਅ ਵਿਕਦੀ ਹੈ। ਅਗਲੀ ਗੱਲ ਮਿੱਤਰੋ ਇਹ ਹੈ ਕਿ ਜਿੱਤਦੇ ਕੌਣ ਹੁੰਦੇ ਹੈ? ਜਿੱਤਦੇ ਉਹ ਲੋਕ ਹੈ ਜਿਹੜੇ ਜਾਬਤੇ ਦੇ ਵਿੱਚ ਰਹਿੰਦੇ ਹੈ, ਜਿਹੜੇ ਤਹੱਲਮ ਨਾਲ ਲੜਦੇ ਹੈ, ਜਿਹੜੇ ਲੰਬੇ ਵਿਚਾਰ ਨਾਲ ਲੜਦੇ ਹੈ, ਜਿਹੜੇ ਆਸੇ ਪਾਸਿਓਂ ਜਿਹੜੀਆਂ ਕਨਸੋਆਂ ਆਉਂਦੀਆਂ ਨੇ ਉਸ ਨੂੰ ਛੱਡ ਕੇ ਇੱਕ ਮਸਤ ਹਾਥੀ ਵਾਂਗੂ ਆਪਦੀ ਸੋਚ ਤੇ ਆਪਦੀ ਸਮਝ ਤੇ ਚੱਲਦੇ ਹੈ, ਉਹੀ ਹਮੇਸ਼ਾ ਜਿੱਤਦੇ ਹੈ। ਹੁਣ ਗੱਲ ਹੈ ਜਾਬਤੇ ਦੀ। ਮੈਂ ਤੁਹਾਡੇ ਨਾਲ ਛੋਟੀ ਜੀ ਗੱਲ ਸਾਂਝੀ ਕਰੂੰਗਾ, ਛੋਟੀ ਜੀ ਗੱਲ ਹੈ, ਪਰ ਉਹਦਾ ਜੇ ਤੁਸੀਂ ਮੋਰਲ ਦੇਖੋਗੇ ਬਹੁਤ ਵੱਡਾ ਹੈ। ਪਾਣੀ ਇੱਕ ਉਹ ਦਾਤ ਹੈ ਜਿਹੜੀ ਤੁਸੀਂ ਸਾਰੇ ਜਾਣਦੇ ਹੋ।
ਪਾਣੀ ਪਾਣੀ 'ਚ ਫਰਕ ਹੈ, ਜਿਵੇਂ ਮੌਤ ਮੌਤ 'ਚ ਫਰਕ ਹੈ। ਇੱਕ ਮੌਤ ਹੈ ਜਿਹੜੀ ਕੱਖੋਂ ਹੌਲੀ ਮੌਤ ਹੈ, ਇੱਕ ਮੌਤ ਹੈ ਜਿਹੜੀ ਸ਼ੁਭਕਰਨ ਕੱਲ ਮਰਿਆ, ਜਿਹੜੀ ਪਰਬ ਤੋਂ ਭਾਰੀ ਮੌਤ ਹੈ। ਇਹ ਮੌਤ ਇਹ ਦਰਸਾਉਂਦੀ ਹੈ ਕਿ ਬੰਦਾ ਮਨੁੱਖ ਦੇਹ ਦੇ ਤੌਰ ਤੇ ਇੱਥੋਂ ਚਲਾ ਜਾਂਦਾ ਹੈ, ਪਰ ਉਹਦੇ ਵਿਚਾਰ, ਉਹਦੀ ਸੋਚ ਸਦਾ ਲਈ ਲੋਕਾਂ ਦੇ ਵਿੱਚ ਸੁਣਾਉਂਦੀ ਹੈ। ਸ਼ੁਭਕਰਮ ਨੇ ਹਮੇਸ਼ਾ ਦੇ ਲਈ ਤੇਈ ਸਾਲ ਦਾ ਰਹਿਣਾ, ਤੇ ਜਦੋਂ ਵੀ ਅਸੀਂ ਲੜਾਂਗੇ, ਅਸੀਂ ਉਦੋਂ ਉਸ ਭਰਾ ਨੂੰ ਯਾਦ ਕਰਕੇ ਉਹਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਹੁਣ ਮੈਂ ਜਿਹੜੀ ਜਾਬਤੇ ਦੀ ਗੱਲ ਕਰਦਾ, ਇਹ ਗੱਲ ਥੋੜੀ ਸੋਚ ਲਿਓ ਕਿ ਪਾਣੀ ਹੈ, ਪਾਣੀ ਤੁਸੀਂ ਤੁਹਾਨੂੰ ਐਂ ਲੱਗਦਾ ਪਾਣੀ ਪਾਣੀ ਓ ਹੈ, ਉਹੀ ਪਾਣੀ ਹੈ ਜਿਹੜਾ ਪਾਣੀ ਸਾਡੀਆਂ ਫਸਲਾਂ ਤਬਾਹ ਕਰ ਦਿੰਦਾ ਹੈ, ਉਹੀ ਪਾਣੀ ਹੈ ਜਿਹੜਾ ਸਾਡੇ ਵਾਸਤੇ ਵਿਪਤਾ ਲੈ ਆਉਂਦਾ ਹੈ, ਉਹੀ ਪਾਣੀ ਹੈ ਜਿਹੜਾ ਸਾਡੇ ਘਰ ਘਾਟ ਨਸ਼ਟ ਕਰ ਦਿੰਦਾ ਹੈ। ਪਰ ਪਾਣੀ ਜਦੋਂ ਬੰਨਿਆ ਜਾਂਦਾ ਹੈ, ਪਾਣੀ ਜਦੋਂ ਜਾਬਤੇ 'ਚ ਆ ਜਾਂਦਾ ਹੈ, ਉਦੋਂ ਡੈਮ ਤੇ ਬਿਜਲੀ ਪੈਦਾ ਕਰਦਾ ਹੈ, ਉਦੋਂ ਭਾਖੜਾ ਦੇ ਵਿੱਚ ਵਗਦਾ ਹੈ, ਉਦੋਂ ਸਾਡੇ ਖੇਤਾਂ ਨੂੰ ਸਿੰਜਦਾ ਹੈ, ਉਦੋਂ ਸਾਡੀ ਕਹਿਣ ਦੀ ਗੱਲ ਪੂਰੀ ਕਰਦਾ ਹੈ। ਹੈ ਪਾਣੀ, ਉਸ ਪਾਣੀ ਦੇ ਵਿੱਚ ਤੇ ਇਸ ਪਾਣੀ ਦੇ ਵਿੱਚ ਉਸ ਜਾਬਤੇ ਦਾ ਫਰਕ ਹੈ ਜਿਹੜੇ ਜਾਬਤੇ ਦੀ ਗੱਲ ਤੁਹਾਡੀ ਜਥੇਬੰਦੀ ਕਰਦੀ ਹੈ। ਹੁਣ ਮਿੱਤਰੋ, ਗੱਲ ਇਹ ਹੈ ਕਿ ਜਦੋਂ ਅਸੀਂ ਲੜਦੇ ਹਾਂ ਜਾਂ ਜਦੋਂ ਵੀ ਸਾਥੀ ਲੜਦੇ ਹੈ, ਇੱਥੋਂ ਦੇ ਹਾਕਮ ਉਹਨਾਂ ਨੂੰ ਪੁਚਲਾਉਣ ਦੀ ਕੋਸ਼ਿਸ਼ ਕਰਦੇ ਹੈ। ਇੱਥੋਂ ਦੇ ਹਾਕਮ ਆਪਦੀ ਬੁੱਧੀ ਮੁਤਾਬਕ, ਆਪਦੀਆਂ ਚਾਲਾਂ ਦੇ ਮੁਤਾਬਕ ਸਾਡੇ ਲੋਕਾਂ ਨੂੰ ਪੁੱਠੇ ਰਾਹ ਪਾਉਣ ਦੀ ਗੱਲ ਕਰਦੇ ਐ। ਇਹ ਮੈਂ ਰਾਹ ਦੀ ਜਿਹੜੀ ਗੱਲ ਕਰਦਾ, ਚੌਥੇ ਗੇੜ ਦੀ ਗੱਲ ਚੱਲੀ ਹੈ। ਜਿਹੜੇ ਚੌਥੇ ਗੇੜ ਦੀ ਗੱਲ ਚੱਲੀ ਹੈ, ਉਹ ਗੱਲ ਉਹੀ ਹੈ ਜਿਹੜੀਆਂ ਨੀਤੀਆਂ ਨੌਂ ਫਰਵਰੀ ਉੱਨੀ ਸੌ ਇਕਾਨਵੇਂ ਨੂੰ ਲੈ ਕੇ ਆਈਆਂ ਨੇ, ਜਿਹੜੀਆਂ ਨੀਤੀਆਂ ਇਹ ਕਹਿੰਦੀਆਂ ਨੇ ਕਿ ਇੱਥੋਂ ਦੇ ਖੇਤੀ ਦੇ ਵਿੱਚ ਵੰਨ ਸਵੰਨਤਾ ਲੈ ਆਓ। ਅਸੀਂ ਇਹਨਾਂ ਨੂੰ ਕਹਿੰਦੇ ਰਹੇ ਹਾਂ ਕਿ ਅਸੀਂ ਜੀਰੀ ਤੋਂ ਖਹਿੜਾ ਛਡਾਉਣਾ ਚਾਹੁੰਦੇ ਹਾਂ, ਅਸੀਂ ਪ੍ਰਚਲਿਤ ਖੇਤੀਆਂ ਬੀਜਣਾ ਚਾਹੁੰਦੇ ਹਾਂ, ਪਰ ਬੀਜਦੇ ਕਿਉਂ ਨਹੀਂ? ਬੀਜਦੇ ਇਸ ਕਰਕੇ ਨਹੀਂ, ਤੁਸੀਂ ਆਲੂ ਬੀਜ ਕੇ ਦੇਖੇ, ਸੜਕਾਂ ਤੇ ਰੁਲੇ। ਆ ਚੰਨੋ ਫੈਕਟਰੀ ਨੇ ਮਿਰਚਾਂ ਵਜਵਾਈਆਂ, ਮਿਰਚਾਂ ਡੇਗਣ ਨੂੰ ਥਾਂ ਨਹੀਂ ਲੱਭਿਆ। ਇਸ ਕਰਕੇ ਜਿਹੜਾ ਇੱਥੋਂ ਦੇ ਸੈਂਟਰ ਦੇ ਤਿੰਨ ਵਜ਼ੀਰ ਆਏ ਐ, ਜਿਹੜੀ ਉਹ ਕੰਟਰੈਕਟ ਦੀ ਗੱਲ ਕਰਦੇ ਐ, ਉਹ ਕੰਟਰੈਕਟ ਹੈ ਕੀ ਐ? ਉਹ ਕੰਟਰੈਕਟ ਇਹ ਹੈ, ਕਹਿੰਦੇ ਤੁਹਾਡਾ ਕੰਟਰੈਕਟ ਇੱਥੋਂ ਦੀਆਂ ਭਾਰਤ ਦੀਆਂ ਕੰਪਨੀਆਂ ਨਾਲ ਕਰਵਾ ਦਿੰਦੇ ਆ। ਜਦੋਂ ਭਲਾ ਉਹ ਕੰਟਰੈਕਟ ਸਾਡੇ ਨਾਲ ਕਰਨਗੇ, ਜਦੋਂ ਸਾਰਾ ਖਾਡਾ ਲਿਖਿਆ ਜਾਊਗਾ, ਮਿੱਤਰੋ, ਉਸ ਖਾਡੇ ਦੇ ਵਿੱਚ ਇਹ ਕਹੇ ਜੀ ਫਸਲ ਬੀਜਣ, ਉਹ ਫਸਲ ਦਾ ਮਿਆਰ ਕੀ ਹੋਵੇ, ਉਹ ਗੱਲਾਂ ਦੇ ਵਿੱਚ ਸਾਡੀ ਫਸਲ ਰੋਲਣ ਦੇ ਲਈ ਤੇ ਉਹ ਨੀਤੀ ਜਿਹੜੀ ਉੱਨੀ ਸੌ ਇਕਾਨਵੇਂ ਚ ਲੈ ਕੇ ਆਏ ਹੈ, ਉਹਦਾ ਰਾਹ ਖੋਲਦੀ ਹੈ, ਉਸ ਪਾਸੇ ਤੋਰਦੀ ਹੈ। ਫਿਰ ਅਸੀਂ ਕਿਹੜੀ ਗੱਲ ਦੀ ਮੰਗ ਕਰਦੇ ਹਾਂ ਜਾਂ ਪ੍ਰਚਲਿਤ ਕੀ ਹੈ? ਜਿਹੜੇ ਤੇਈ ਫਸਲਾਂ ਦਾ ਰੇਟ ਚੱਲਦਾ ਹੈ, ਪ੍ਰਚਲਿਤ ਇਹ ਹੈ ਐਫ ਐਲ ਜਿਹੜਾ ਅਸਲ ਦੇ ਵਿੱਚ ਇੱਕ ਨੁਕਤਾ ਹੈ, ਜਿਹੜਾ ਫੈਮਿਲੀ ਲੇਬਰ ਹੈ, ਉਹਨੂੰ ਜੋੜ ਕੇ ਸਾਡੀ ਫਸਲਾਂ ਦੇ ਭਾਅ ਤੈਅ ਕੀਤੇ ਜਾਂਦੇ ਹੈ। ਪਰ ਅਸੀਂ ਮੰਗ ਕਿਹੜੀ ਗੱਲ ਦੀ ਕਰਦੇ ਹਾਂ? ਅਸੀਂ ਮੰਗ ਕਰਦੇ ਹਾਂ ਸੀ ਟੂ, ਜਿਹੜਾ ਅਸੀਂ ਖੇਤੀ ਦੇ ਵਿੱਚ ਜੋ ਵੀ ਖਰਚ ਕਰਦੇ ਹਾਂ, ਜਿੰਨਾ ਵੀ ਕਰਦੇ ਹਾਂ, ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਜਿਹੜਾ ਸਵਾਮੀਨਾਥਨ ਕਹਿੰਦਾ ਉਹ ਮੰਗ ਕਰਦੇ ਹਾਂ। ਉਹਦੇ ਵਿੱਚ ਭਲਾ ਕੀ ਕੁਛ ਆਉਂਦਾ? ਉਹਦੇ ਵਿੱਚ ਪਹਿਲੀ ਵਾਰ ਸਾਡੇ ਠੱਗੀ ਕਿੱਥੇ ਲੱਗਦੀ ਹੈ? ਪਹਿਲੀ ਵਾਰ ਠੱਗੀ ਲੱਗਦੀ ਹੈ ਜਦੋਂ ਅਸੀਂ ਠੇਕਾ ਨਿਸ਼ਚਿਤ ਕਰਦੇ ਹਾਂ। ਉਹ ਠੇਕਾ ਨਿਸ਼ਚਿਤ ਕਰਦੇ ਹੈ ਜਿਹੜਾ ਸਰਕਾਰੀ ਰੇਟ ਦਾ ਚੱਲਦਾ ਹੈ। ਮੰਨ ਲਓ ਅੱਜ ਸਾਡੇ ਪੰਜਾਬ ਦੇ ਵਿੱਚ ਜ਼ਮੀਨ ਦਾ ਠੇਕਾ ਪਝੱਤਰ ਤੋਂ ਲੈ ਕੇ ਅੱਸੀ ਹਜ਼ਾਰ ਹੈ, ਉਹ ਠੇਕਾ ਪੱਚੀ ਤੋਂ ਤੀਹ ਹਜ਼ਾਰ ਮਿਲਦੇ ਹੈ, ਇੱਥੇ ਠੱਗੀ ਲੱਗ ਜਾਂਦੀ ਹੈ। ਜਿੰਨੀ ਵੀ ਲੇਬਰ ਉਹਦੇ ਵਿੱਚ ਲੱਗਦੀ ਹੈ, ਉਹਦੇ ਵਿੱਚ ਪਲੱਸ ਹੋਣੀ ਚਾਹੀਦੀ ਹੈ। ਜਿੰਨੀ ਵੀ ਅਸੀਂ ਮਸ਼ੀਨਰੀ ਉਹਦੇ ਵਿੱਚ ਵਰਤਦੇ ਹਾਂ, ਉਹਦੀ ਜਿੰਨੀ ਵੀ ਕਸਾਈ ਹੁੰਦੀ ਹੈ, ਉਹਦੇ ਵਿੱਚ ਜੁੜਨੀ ਚਾਹੀਦੀ ਹੈ। ਅਗਲੀ ਗੱਲ ਮੇਨ ਉਹ 'ਚ ਕੀ ਜੁੜਨੀ ਚਾਹੀਦੀ ਹੈ? ਜੇ ਅਸੀਂ ਦਸ ਕਿੱਲਿਆਂ ਦੀ ਖੇਤੀ ਕਰਦੇ ਹਾਂ ਤਾਂ ਉਹ ਖੇਤੀ ਦੇ ਵਿੱਚ ਸਾਡੀਆਂ ਧੀਆਂ ਦਾ, ਸਾਡੀਆਂ ਮਾਵਾਂ ਦਾ ਵੱਡਾ ਰੋਲ ਹੈ, ਉਹਨਾਂ ਦੀ ਬਣਦੀ ਲੇਬਰ ਉਹਦੇ ਵਿੱਚ ਲੱਗਣੀ ਚਾਹੀਦੀ ਹੈ। ਸਭ ਤੋਂ ਮੇਨ ਇਹ ਹੈ ਕਿ ਉਹਦੇ ਵਿੱਚ ਅਗਲੀ ਗੱਲ ਕੀ ਜੁੜੇ? ਅਗਲੀ ਗੱਲ ਇਹ ਜੁੜੇ ਕਿ ਖੇਤੀ ਐ ਨਹੀਂ ਹੁੰਦੀ ਵੀ ਆਪਦੇ ਆਪ ਹੋ ਜਾਂਦੀ ਹੈ। ਉਹਨੂੰ ਮੈਨੇਜ ਕਰਨ ਦੇ ਲਈ ਜਿਹੜਾ ਘਰ ਘਰ ਦਾ ਬਜ਼ੁਰਗ ਹੈ, ਘਰ ਦਾ ਸਿਆਣਾ ਬੰਦਾ ਹੈ, ਉਹਨੂੰ ਮੈਨੇਜ ਕਰਦਾ ਹੈ। ਉਹਦੇ ਮੈਨੇਜ ਕਰਨ ਦੇ ਪੈਸੇ ਉਹ 'ਚ ਲੱਗਣੇ ਚਾਹੀਦੇ ਹੈ। ਆ ਜਿਹੜਾ ਕਹਿਣਾ ਮੋਦੀ ਵੀ ਮੈਂ ਤੁਹਾਡੀ ਆਮਦਨ ਦੁੱਗਣੀ ਕਰ ਦੂੰਗਾ, ਆਹ ਸੀ ਟੂ ਫਾਰਮੂਲਾ ਹੈ ਜਿਹੜਾ ਲਾਗੂ ਹੋਣਾ ਚਾਹੀਦਾ। ਜੇ ਮਿੱਤਰੋ ਇਹ ਲਾਗੂ ਹੋ ਜੇ, ਇੱਥੇ ਲਹਿਰਾਂ ਵਹਿਰਾਂ ਆ ਸਕਦੀਆਂ ਨੇ। ਇਹ ਗੱਲ ਅਸੀਂ ਨਹੀਂ ਰੱਖਦੇ, ਇਹ ਗੱਲ ਇਹਨਾਂ ਦੇ ਮਾਹਰ ਕਹਿੰਦੇ ਐ। ਜਦੋਂ ਪੰਜਾਬ ਦੇ ਵਿੱਚ ਇਹ ਵਿਚਾਰ ਚਰਚਾ ਚੱਲੀ, ਜਦੋਂ ਪੰਜਾਬ ਦੇ ਵਿੱਚ ਇਹ ਗੱਲ ਚੱਲੀ ਵੀ ਲੋਕ ਖੁਦਕੁਸ਼ੀਆਂ ਕਿਉਂ ਕਰਨ ਲੱਗ ਗਏ, ਲੋਕ ਕਰਜ਼ਈ ਕਿਉਂ ਹੋ ਗਏ, ਸਵਾਮੀਨਾਥਨ ਅਗਲੀ ਗੱਲ ਕਹਿੰਦਾ ਕੀ ਹੈ? ਸਵਾਮੀਨਾਥਨ ਕਹਿੰਦਾ ਕਿ ਸਾਰੇ ਕਿਸਾਨਾਂ ਕੋਲੇ ਬੀਜਣ ਜੋਗੀ ਜ਼ਮੀਨ ਚਾਹੀਦੀ ਹੈ। ਹੁਣ ਤੁਸੀਂ ਸਾਰੇ ਹੱਸੋਗੇ ਵੀ ਪ੍ਰਧਾਨ ਜੀ ਕਿਹੜੀ ਗੱਲ ਕਰਦੇ ਹੋ, ਜ਼ਮੀਨ ਕੀ ਰਬੜ ਹੈ ਵੀ ਜਿੱਥੇ ਮਰਜ਼ੀ ਵਧਾ ਕੇ ਲੰਬੀ ਕਰ ਲਈਏ। ਇਸ ਕਰਕੇ ਭਰਾਵੋ, ਮੈਂ ਤੁਹਾਡੇ ਪੰਜ ਚਾਰ ਮਿੰਟ ਇਸ ਗੱਲ ਤੇ ਲਊਂਗਾ ਕਿ ਜ਼ਮੀਨ ਪੰਜਾਬ ਦੀ ਧਰਤੀ 'ਚ ਪਈ ਹੈ, ਇੱਥੇ ਪਈ ਹੈ ਜਿੱਥੇ ਆਪਾਂ ਰਹਿੰਦੇ ਹਾਂ, ਪਰ ਉਸ ਗੱਲ ਨੂੰ ਸੋਚਣ ਦਾ, ਵਿਚਾਰਨ ਦਾ ਮਾਮਲਾ ਹੈ। ਜਦੋਂ ਅਸੀਂ ਜ਼ਮੀਨ ਦੀ ਗੱਲ ਕਰਦੇ ਹਾਂ, ਖੁੰਡਾਂ ਤੇ ਬੈਠੇ ਬਾਈ ਇੱਕ ਦੂਜੇ ਦੇ ਕੂਹਣੀ ਮਾਰਦੇ ਐ ਵੀ ਉਗਰਾਹਾਂ ਵਾਲੇ ਸਾਡੀ ਜ਼ਮੀਨ ਖੋਹਣ ਦੀ ਗੱਲ ਕਰਦੇ ਐ। ਹੁਣ ਮੈਂ ਦੱਸਦਾ ਵੀ ਜ਼ਮੀਨ ਪਈ ਕਿੱਥੇ ਐ। ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀ ਜ਼ਮੀਨ ਹੈ, ਇੱਕ ਕਰੋੜ ਪੰਜ ਏਕੜ ਜ਼ਮੀਨ ਹੈ, ਪੰਜ ਲੱਖ ਏਕੜ ਜ਼ਮੀਨ ਹੈ। ਜੇ ਤੁਸੀਂ ਇਹ ਜ਼ਮੀਨ, ਜਿਹੜਾ ਇਹਨਾਂ ਦਾ ਆਪਦਾ ਬਣਾਇਆ ਕਾਨੂੰਨ ਹੈ, ਇਹ ਕਾਨੂੰਨ ਤੁਸੀਂ ਨਹੀਂ ਬਣਾਇਆ, ਇਹ ਕਾਨੂੰਨ ਇਹਨਾਂ ਨੇ ਬਣਾਇਆ। ਇਹ ਉਦੋਂ ਬਣਾਇਆ ਜਦੋਂ ਇੱਥੇ ਚਾਈਨਾ ਦੇ ਵਿੱਚ, ਜਦੋਂ ਰਸ਼ੀਆ ਦੇ ਵਿੱਚ ਕਿਰਤੀ ਲੋਕ ਲੜ ਰਹੇ ਸੀ ਤੇ ਲੋਕ ਲੜ ਕੇ ਇਹ ਗੱਲ ਕਹਿ ਰਹੇ ਸੀ ਕਿ ਸਾਡੀ ਜ਼ਿੰਦਗੀ ਸੁਧਰਨੀ ਚਾਹੀਦੀ ਹੈ, ਸਾਡਾ ਚੁੱਲ੍ਹਾ ਚੱਲਣਾ ਚਾਹੀਦਾ ਹੈ, ਸਾਡੇ ਘਰ 'ਚ ਰੌਣਕਾਂ ਆਉਣੀਆਂ ਚਾਹੀਦੀਆਂ ਨੇ। ਉਦੋਂ ਇਸ ਧਰਤੀ ਦੇ ਉੱਤੇ ਸਾਢੇ ਸਤਾਰਾਂ ਸਟੈਂਡਰਡ ਏਕੜ ਜ਼ਮੀਨ ਰੱਖਣ ਦਾ ਜਿਹੜਾ ਕਾਨੂੰਨ ਹੈ ਉਹ ਬਣਿਆ ਸੀ। ਉਹ ਕਾਨੂੰਨ ਜੇ ਮੰਨ ਲੈਂਦੇ ਹੋ ਤਾਂ ਇੱਥੇ ਇਹਨਾਂ ਉਹ ਪਰਿਵਾਰਾਂ ਕੋਲੇ ਜਿਹੜੇ ਚੌਂਤੀ ਪਰਸੈਂਟ ਹੈ, ਉਹ ਜ਼ਮੀਨ ਕੱਢ ਕੇ ਸੋਲਾਂ ਲੱਖ ਛਿਆਹਠ ਹਜ਼ਾਰ ਇੱਕ ਸੌ ਛਿਹੱਤਰ ਏਕੜ ਜ਼ਮੀਨ ਉਹਨਾਂ ਕੋਲੇ ਉਹ ਹੈ ਜਿਹੜੀ ਵਾਫਰ ਪਈ ਹੈ। ਇੱਥੇ ਡੇਰਿਆਂ ਦੇ ਨਾਂ ਤੇ, ਇੱਥੇ ਜੰਗਲਾਤ ਦੇ ਨਾਂ ਤੇ, ਇੱਥੇ ਵੱਖ-ਵੱਖ ਹੋਰ ਅਦਾਰਿਆਂ ਦੇ ਨਾਂ ਤੇ ਇੱਕ ਲੱਖ ਚਾਲੀ ਹਜ਼ਾਰ ਏਕੜ ਜ਼ਮੀਨ ਹੈ। ਹੁਣ ਬਾਈ ਜੋੜ ਲਓ ਸੋਲਾਂ ਲੱਖ ਛਿਆਹਠ ਹਜ਼ਾਰ ਤੇ ਇੱਕ ਲੱਖ ਚਾਲੀ ਹਜ਼ਾਰ, ਅੰਦਾਜ਼ਨ ਅਠਾਰਾਂ ਲੱਖ ਛੇ ਹਜ਼ਾਰ ਇੱਕ ਸੌ ਛਿਹੱਤਰ ਏਕੜ ਜ਼ਮੀਨ ਹੈ ਜਿਹੜੀ ਵਾਧੂ ਪਈ ਹੈ। ਤੁਹਾਡੇ ਕੋਲ ਕੁੱਲ, ਕੁੱਲ ਕਿੰਨੀ ਹੈ ਬਾਈ? ਇੱਕ ਕਰੋੜ ਪੰਜ ਏਕੜ। ਫਿਰ ਕਿੰਨਵਾਂ ਹਿੱਸਾ ਬਣ ਗਿਆ? ਤਕਰੀਬਨ ਵੀਹਵਾਂ ਬਾਈਵਾਂ ਹਿੱਸਾ ਬਣ ਗਿਆ ਜਿਹੜੀ ਜ਼ਮੀਨ ਇੱਥੇ ਪਈ ਹੈ। ਫਿਰ ਉਹ ਵੰਡਣੀ ਕਿੰਨੇ ਲੋਕਾਂ 'ਚ ਹੈ? ਜਿਹੜਾ ਇਹਨਾਂ ਦਾ ਸਰਵੇ ਉਹ ਕਹਿੰਦਾ ਵੀ ਅੱਠ ਲੱਖ ਤੇਈ ਹਜ਼ਾਰ ਲੋਕ ਹੈ ਜਿਹੜੇ ਜੋ ਜ਼ਮੀਨ ਵੰਡਣੀ ਹੈ। ਹੁਣ ਤੁਸੀਂ ਅਠਾਰਾਂ ਲੱਖ ਨੂੰ ਅੱਠ ਲੱਖ ਤੇ ਵੰਡ ਲਿਓ ਤੇ ਕਹਿ ਦਿਓ ਪੌਣੇ ਤਿੰਨ ਤਿੰਨ ਏਕੜ ਜ਼ਮੀਨ ਸਾਰੇ ਲੋਕਾਂ ਨੂੰ ਆਉਂਦੀ ਹੈ ਜਿਹੜੀ ਇੱਥੇ ਵਾਪਰ। ਇਹ ਕਹਿਣ ਦੇ ਲਈ ਇਸ ਗੱਲ ਦੀ ਲੋੜ ਹੈ। ਹੁਣ ਗੱਲ ਆਪਾਂ ਇਸ ਤੇ ਆਉਂਦੇ ਹਾਂ ਕਿ ਇੱਥੇ ਬੋਲਿਆ ਜਾਂਦਾ ਹੈ ਕਿ ਇੱਥੇ ਧਾਰਮਿਕ ਲੜਾਈ ਹੈ। ਇੱਥੇ ਅਸਲ ਦੇ ਵਿੱਚ ਮੈਂ ਤਿੰਨ ਕੰਧਾਂ ਦੀ ਗੱਲ ਕਰਦਾ। ਜਦੋਂ ਵੀ ਅਸੀਂ ਲੜਦੇ ਹਾਂ ਉਹ ਤਿੰਨ ਕੰਧਾਂ ਸਾਡੇ ਅੱਗੇ ਕੱਢੀਆਂ ਜਾਂਦੀਆਂ ਨੇ। ਸਭ ਤੋਂ ਪਹਿਲੀ ਕੰਧ ਸਾਡੇ ਅੱਗੇ ਕੱਢੀ ਜਾਂਦੀ ਹੈ ਜਿਹੜੀ ਧਰਮ ਦੀ ਕੰਧ ਹੈ। ਕਿ ਉਹ ਧਰਮ ਦੀ ਕੰਧ ਕਿਹੜੀ ਹੈ? ਅਸੀਂ ਭਾਰਤ ਦੀ ਕਿਸਾਨ ਯੂਨੀਅਨ ਸਾਰੇ ਭਾਰਤ ਦੇ ਕਿਸਾਨਾਂ ਦੀ ਯੂਨੀਅਨ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਮਾਣ ਹੈ, ਤੁਹਾਡਾ ਹੱਕ ਹੈ ਕਿ ਤੁਸੀਂ ਕਿਸੇ ਧਰਮ ਨੂੰ ਅਪਣਾਓ, ਪਰ ਤੁਸੀਂ ਸਾਰੇ ਭਾਰਤ ਦੇ ਕਿਸਾਨ ਹੋ, ਤੁਸੀਂ ਦਿੱਲੀ ਹੋ ਕੇ ਇਕੱਠੇ ਲੜੇ ਹੋ ਤੇ ਅੱਜ ਵੀ ਦਿੱਲੀ ਲੜਨ ਜਾ ਰਹੇ ਹੋ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਧਰਮ ਹੈ ਇਹ ਸਾਡਾ ਨਿੱਜੀ ਨਿੱਜੀ ਮਾਮਲਾ ਹੈ, ਇਹ ਅਸੀਂ ਕੋਈ ਵੀ ਬਣਾਈਏ, ਪਰ ਇਸ ਸਟੇਜ ਨੂੰ ਨਾ ਸਿੱਖਾਂ ਦੀ, ਨਾ ਮੁਸਲਮਾਨਾਂ ਦੀ, ਨਾ ਈਸਾਈਆਂ ਦੀ, ਕਿਸੇ ਦੀ ਬਣਾਉਣ ਦੀ ਇਜਾਜ਼ਤ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਇਸ ਕਰਕੇ ਨਹੀਂ ਦਿੰਦੇ ਕਿ ਜਦੋਂ ਇਸ ਗੱਲ ਦਾ ਮਿਲਗੋਭਾ ਹੋਊਗਾ ਤਾਂ ਇਹ ਸਟੇਜ ਤੇ ਭਾਰਤ ਦੇ ਕਿਸਾਨ ਨਹੀਂ ਰਹਿਣਗੇ, ਇੱਥੇ ਮੁਸਲਮਾਨ ਬੈਠਾ ਹੋਊਗਾ, ਇੱਥੇ ਹਿੰਦੂ ਬੈਠਾ ਹੋਊਗਾ, ਇੱਥੇ ਮੇਰਾ ਭਰਾ ਸਿੱਖ ਬੈਠਾ ਹੋਊਗਾ, ਫੇਰ ਇਹ ਸਟੇਜ ਚੱਲਦੀ ਨਹੀਂ, ਇਹ ਸਟੇਜ ਉਸ ਰੇੜਕੇ ਦੇ ਵਿੱਚ ਰੋਲੀ ਜਾਊਗੀ। ਅਗਲੀ ਕੰਧ ਕਿਹੜੀ ਹੈ? ਅਗਲੀ ਕੰਧ ਹੈ ਜਿਹੜੀ ਇੱਥੋਂ ਦੇ ਸਿਆਸੀ ਲੋਕ ਹੈ। ਇਹ ਉਹ ਲੋਕ ਹੈ ਜਿਹੜੇ ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਗਦਾਰ ਹੈ, ਚਾਹੇ ਉਹ ਪਟਿਆਲਾ ਰਾਜਾ ਹੈ, ਚਾਹੇ ਉਹ ਮਜੀਠੀ ਹੈ, ਚਾਹੇ ਉਹ ਬਰਾੜ ਕੇ ਹੈ, ਚਾਹੇ ਉਹ ਬਾਦਲ ਕੇ ਹੈ। ਪਹਿਲਾਂ ਇਹ ਰਾਜੇ ਮਹਾਰਾਜੇ ਸੀ, ਅੱਜ ਇਹ ਅੱਜ ਵੀ ਇਹ ਰਾਜੇ ਮਹਾਰਾਜੇ ਤੋਂ ਬਦਲ ਕੇ ਇਹਨਾਂ ਨੇ ਉਹਦਾ ਜਮਹੂਰੀਅਤ ਦਾ ਗਿਲਾਫ ਪਾ ਲਿਆ। ਸੋਨੂੰ ਕਹਿਤਾ ਕਿ ਤੁਹਾਡਾ ਹੱਕ ਹੈ, ਜਿਹਨੂੰ ਮਰਜ਼ੀ ਮੋਹਰ ਲਾਓ, ਤੁਸੀਂ ਚੁਣਦੇ ਹੋ, ਪਰ ਇਹ ਜਾਬਰ ਰਾਜ ਮਸ਼ੀਨਰੀ ਜੇ ਭਲਾ ਸਾਡਾ ਇਹ ਹੱਕ ਹੈ ਤਾਂ ਇਹ ਗੱਲ ਆਪਾਂ ਅਗਲੀ ਕਰਦੇ ਹਾਂ। ਤੀਜੀ ਗੱਲ ਕੀ ਹੈ? ਤੀਜੀ ਗੱਲ ਹੈ ਇਲਾਕੇ ਜਿਹੜੇ ਇੱਥੋਂ ਦੇ ਹਾਕਮ ਜਦੋਂ ਸਾਡੇ ਤੋਂ ਵੰਡੀਆਂ ਪਾਉਂਦੇ ਐ, ਜਦੋਂ ਅਸੀਂ ਦਿੱਲੀ ਲੜ ਰਹੇ ਸੀ, ਜਿਹੜੇ ਉਦੋਂ ਕੱਢ ਕੇ ਲੈ ਕੇ ਆਏ ਸੀ ਕਿ ਜੇ ਪੰਜਾਬ ਹਰਿਆਣੇ ਦਾ ਵੱਡਾ ਭਾਈ ਹੈ ਫਿਰ ਲੈ ਲਓ ਤਾਂ ਨਾ ਪਾਣੀ ਉਹਨਾਂ ਕੋਲੋਂ, ਫਿਰ ਉਹਨਾਂ ਦਾ ਜਵਾਬ ਪਤਾ ਕੀ ਸੀ? ਕਹਿੰਦੇ ਠੀਕ ਹੈ, ਉਹ ਸਾਡਾ ਵੱਡਾ ਭਰਾ ਹੈ, ਅਸੀਂ ਉਹਨਾਂ ਨਾਲ ਨਿਬੜ ਲਾਂਗੇ, ਪਾਣੀ 'ਚ ਕਿਸੇ ਡੁੱਬਣਾ ਹੈ, ਜ਼ਮੀਨ ਤਾਂ ਤੁਸੀਂ ਸਾਡੀ ਤੁਸੀਂ ਲੈ ਜਾਓਗੇ, ਪਾਣੀ ਦਾ ਅਸੀਂ ਕਰਨਾ ਕੀ ਹੈ? ਇਹ ਤਿੰਨ ਕੰਧਾਂ ਨੇ ਭਰਾਵੋ, ਜਦੋਂ ਵੀ ਤੁਸੀਂ ਲੜੋਗੇ ਇਹ ਤਿੰਨ ਕੰਧਾਂ, ਇਹ ਤਿੰਨ ਸੰਗਲ ਤੁਹਾਨੂੰ ਰੋਕਣਗੇ। ਇਹ ਹਾਕਮਾਂ ਦੀਆਂ ਬਣਾਈਆਂ ਹੋਈਆਂ ਚਾਲਾਂ ਨੇ। ਇਸ ਕਰਕੇ ਜਦੋਂ ਜਮਹੂਰੀਅਤ ਦੀ ਗੱਲ ਆਉਂਦੀ ਹੈ, ਜਦੋਂ ਇੱਥੋਂ ਦੇ ਹਾਕਮ ਕਹਿੰਦੇ ਹੈ ਕਿ ਤੁਹਾਡੇ ਲਈ ਜਮਹੂਰੀਅਤ ਹੈ, ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਜੇ ਸਾਡੇ ਕੋਲ ਜਮਹੂਰੀਅਤ ਹੈ, ਸਾਡਾ ਮੌਲਿਕ ਅਧਿਕਾਰ ਹੈ ਕਿ ਅਸੀਂ ਆਪਦੀ ਗੱਲ ਕਹਿਣ ਦੇ ਲਈ ਚੰਡੀਗੜ੍ਹ ਜਾਈਏ, ਦਿੱਲੀ ਜਾਈਏ, ਫਿਰ ਆ ਜਿਹੜੇ ਵੱਡੇ ਵੱਡੇ ਕਿੱਲ ਗੱਡੇ ਐ, ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਨੇ, ਜਾਂ ਉੱਥੇ ਸਾਡੇ ਜਾਣ ਤੋਂ ਰੋਕਣ ਦਾ ਕੰਮ ਹੈ। ਇਹ ਮਿੱਤਰੋ ਅਸਲ ਦੇ ਵਿੱਚ ਉਰੇ ਨਾ ਕੋਈ ਜਾਤ ਹੈ, ਨਾ ਉੱਥੇ ਕੋਈ ਧਰਮ ਹੈ, ਉਰੇ ਦੋ ਜਮਾਤਾਂ ਨੇ। ਇੱਕ ਜਮਾਤ ਹੈ ਜਿਹੜੀ ਕਿਰਤ ਕਰਦੀ ਹੈ, ਇੱਕ ਜਮਾਤ ਹੈ ਜਿਹੜੀ ਉਹਦੇ ਖੂਨ ਤੇ ਪਲਦੀ ਹੈ। ਜਿਹੜੀ ਜਮਾਤ ਕਿਰਤ ਕਰਨ ਵਾਲੇ ਲੋਕਾਂ ਦੇ ਖੂਨ ਤੇ ਪਲਦੀ ਹੈ, ਉਹੀ ਜਮਾਤ ਜਦੋਂ ਅਸੀਂ ਕਿਰਤ ਬਚਾਉਣ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਲੜਨ ਦੀ ਗੱਲ ਕਰਦੇ ਹਾਂ, ਉਹਦੀ ਉਹ ਹਾਕਮ ਦੰਦ ਦਿਖਾਉਂਦੇ ਹੈ, ਉਹਦੀ ਉਹ ਹਾਕਮ ਆਪਦਾ ਜ਼ੋਰ ਦਿਖਾਉਂਦੇ ਹੈ। ਪਰ ਇਹ ਜ਼ੋਰ ਤੋੜਿਆ ਕਦੋਂ ਜਾ ਸਕਦਾ ਹੈ? ਇਹ ਜ਼ੋਰ, ਇਹ ਬਿਮਾਰੀ ਦਾ ਹੱਲ ਕੀ ਹੈ? ਇਹਨਾਂ ਦੀ ਜਾਨ ਕਿੱਥੇ ਪਈ ਹੈ? ਜਿਹੜਾ ਤੁਹਾਨੂੰ ਭੁਲੇਖਾ ਹੈ ਕਿ ਸਰਕਾਰਾਂ ਦੇ ਹੱਥ ਲੰਬੇ ਹੁੰਦੇ ਹੈ, ਜਿਹੜਾ ਤੁਹਾਨੂੰ ਭੁਲੇਖਾ ਹੈ ਕਿ ਕੋਰਟਾਂ ਦੇ ਜ਼ੋਰ, ਕਾਨੂੰਨਾਂ ਦੇ ਜ਼ੋਰ, ਆਹ ਪੁਲਿਸ ਦੇ ਜ਼ੋਰ, ਆਹ ਫੌਜ ਦੇ ਜ਼ੋਰ ਆਪਦੇ ਰਾਜ ਦੀ ਉਮਰ ਲੰਬੀ ਕੀਤੀ ਜਾ ਸਕਦੀ ਹੈ, ਨਹੀਂ ਕੀਤੀ ਜਾ ਸਕਦੀ। ਜੇ ਕੀਤੀ ਜਾ ਸਕਦੀ ਹੁੰਦੀ ਅੰਗਰੇਜ਼ ਇਸ ਧਰਤੀ ਤੋਂ ਕਦੇ ਨਾ ਜਾਂਦੇ। ਫਿਰ ਇਹਨਾਂ ਦੀ ਜਾਨ ਕਿੱਥੇ ਪਈ ਹੈ? ਇਹਨਾਂ ਦੀ ਜਾਨ ਇੱਕ ਤੋਤੇ 'ਚ ਪਈ ਹੈ। ਜਿਵੇਂ ਪਹਿਲਾਂ ਬਜ਼ੁਰਗ ਕਹਾਣੀਆਂ ਸੁਣਾਇਆ ਕਰਦੇ ਵੀ ਜੇ ਦੈਂਤ ਮਾਰਨਾ, ਇਹ ਐ ਨਹੀਂ ਮਰਦਾ, ਇਹਦੀ ਜਿਹੜੀ ਜਾਨ ਹੈ ਉਹ ਤੋਤੇ 'ਚ ਹੈ। ਫਿਰ ਉਹ ਤੋਤਾ ਹੈ ਕਿਹੜਾ? ਉਹ ਤੋਤਾ ਆ ਬੈਠਾ ਹੈ ਜਿਹੜੇ ਚ ਇਹਨਾਂ ਦੀ ਜਾਨ ਹੈ। ਜੇ ਤੁਸੀਂ ਇਹ ਸਮਝ ਲਓ ਕਿ ਅਸੀਂ ਸਾਰੇ ਸਿਰ ਜੋੜ ਕੇ ਬਹਿ ਜਾਈਏ, ਅਸੀਂ ਸਾਰੇ ਸੋਚਣ ਲੱਗ ਜਾਈਏ ਕਿ ਅਸੀਂ ਇਕੱਠੇ ਹੋ ਕੇ ਆਉਣਾ ਹੈ, ਫੇਰ ਆ ਸਾਡੀਆਂ ਗਲੀਆਂ ਇਹਨਾਂ ਹਾਕਮਾਂ ਵਾਸਤੇ ਅੱਗ ਦੀਆਂ ਖਾਣਾਂ ਹੋਣਗੀਆਂ। ਇਹ ਹਾਕਮ ਪੈਰ ਧਰਨ ਤੋਂ ਪਹਿਲਾਂ ਸੌ ਵਾਰੀ ਸੋਚਣਗੇ। ਮੈਂ ਤੁਹਾਡੇ ਯਾਦ ਕਰਾਉਣਾ ਚਾਹੁੰਦਾ, ਐ ਹੀ ਹਰਿਆਣੇ ਦੀ ਧਰਤੀ, ਆਹੀ ਖੱਟੜ, ਇਹੀ ਦੀ ਸਰਕਾਰ, ਇਹਦੇ ਹੈਲੀਕਾਪਟਰ ਨਹੀਂ ਸੀ ਉਤਰਨ ਦਿੱਤੇ। ਆਹੀ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਕਹਿੰਦੇ ਸੀ ਪੱਚੀ ਪੱਚੀ ਸਾਲ ਸਾਡਾ ਰਾਜ ਨਹੀਂ ਬਦਲਦਾ, ਤੁਸੀਂ ਉਹ ਤਖਤ ਮੂਧੇ ਮਾਰੇ ਐ, ਤੁਸੀਂ ਉਹਨਾਂ ਦੀ ਜੜ੍ਹਾਂ ਉੱਤੇ ਕੀਤੀਆਂ ਨੇ। ਇਹੀ ਕਾਰਨ ਹੈ ਕਿ ਆ ਬਦਲ ਦੀ ਗੱਲ ਚੱਲੀ ਹੈ। ਇਹ ਬਦਲ ਨਹੀਂ ਮਿੱਤਰੋ, ਉਹ ਉਹ ਬਦਲ ਹੈ ਕਿਰਤੀ ਲੋਕਾਂ ਦਾ ਸਮੂਹ ਜਦੋਂ ਕਤਾਰਾਂ ਬੰਨ੍ਹ ਕੇ ਲੜੂਗਾ, ਜਦੋਂ ਨਾਰੇ ਨੂੰ ਸਾਕਾਰ ਕਰੂਗਾ ਕਿ ਵੋਟਾਂ ਦੀ ਨਹੀਂ ਲਾਉਣਾ ਪਾਰ, ਲੜਨਾ ਪੈਣਾ ਵੰਨ ਕਤਾਰ ਤੁਹਾਡਾ।